ਭਾਜੀ, ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਕੀ ਨਾਮ ਹੈ? ਹੈਲੋ ਭਾਜੀ, ਮੈਂ ਕਿਹਾ ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦਾ ਕੀ ਨਾਮ ਜੀ? ਮੈਂ ਕਿਹਾ ਜੀ, ਪੱਤਰਕਾਰ ਗੱਲ ਕਰ ਰਿਹਾ ਸੋਨੂੰ ਫਤਿਹਾਬਾਦ ਦਾ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦਾ ਕੀ ਨਾਮ ਹੈ? ਰਵਿੰਦਰ ਸਿੰਘ। ਕਿੰਨੀ ਕੁ
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਬਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਖਵਾਸਪੁਰ ਜੀ।
ਤੇ ਕੀ ਗੱਲ ਹੋਈ ਹੈ ਜਿਹੜਾ ਆਪਣਾ?
ਇਹ ਪਤਾ ਨਹੀਂ ਜੀ, ਰਾਤ ਦਾ ਕੋਈ ਉਹਨਾਂ ਦਾ ਰੌਲਾ ਸੀ ਤੇ ਮੇਰੇ ਤੇ ਆਪ ਸਾਲੇ ਦੇ ਮੁੰਡੇ ਡੈਥ ਹੋਈ ਸੀ, ਭੋਗਲ ਘਰੇ ਆ। ਉਹਨਾਂ ਦੇ ਛੋਟੇ ਭਰਾ ਨੇ ਇੱਕੇ ਦਮ ਆਵਾਜ਼ਾਂ ਮਾਰੀਆਂ ਸੂਏ ਤੇ ਖਲੋ ਕੇ ਵੀ ਗੋਲੀ ਚੱਲ ਗਈ, ਗੋਲੀ ਚੱਲ ਗਈ। ਅਸੀਂ ਤਾਂ ਕਿਹਾ ਪਟਾਕੇ ਚੱਲਣ ਡਏ ਆ, ਜੋ ਭੱਜ ਕੇ ਆਏ ਆ ਤਾਂ ਆ ਕੇ ਵੇਖਿਆ ਚੌਂ ਪੰਜਾਂ ਦੀਆਂ ਗੋਲੀਆਂ ਲੱਗੀਆਂ ਸੀ। ਹਾਂਜੀ, ਮੁੜ ਕੇ ਇੱਥੇ ਹਫੜਾ ਦਫੜੀ ਮੱਚ ਗਈ, ਦੇਖਦੇ ਫਿਰਦੇ ਹਾਂ। ਹਾਂਜੀ, ਤੇ ਮੁੜ ਕੇ ਉਹਨਾਂ ਚੁੱਕ ਕੇ ਲੈ ਗਏ ਹਸਪਤਾਲ। ਹਾਂਜੀ, ਬਲਵਿੰਦਰ ਸਿੰਘ ਦੀ ਡੈਥ ਹੋ ਗਈ ਚ।
ਕਿੰਨੇ ਬੰਦਿਆਂ ਨੂੰ ਲੱਗੀਆਂ ਗੋਲੀਆਂ?
ਇਹ ਤਿੰਨਾਂ ਕੁ ਚੌਂ ਜਣਿਆਂ ਦੇ ਲੱਗੀਆਂ ਜੀ ਉਹਦੇ।
ਕਿੱਥੇ ਖੜਿਆ ਉਹਨਾਂ ਨੂੰ?
ਇਹ ਤਰਨ ਤਾਰਨ ਖੜਿਆ ਜੀ।
ਤੇ ਡੈਥ ਜਿਹੜੀ ਹੋਈ ਉਹਨਾਂ ਦੀ ਕਿੰਨੀ ਕੁ ਉਮਰ ਸੀ?
ਉਹਨਾਂ ਦੀ ਉਮਰ ਲਾ ਲਓ 50 55 ਸਾਲ ਦੀ ਹੈਗੀ।
ਤੇ ਗੋਲੀ ਚਲਾਈ ਕਿਹਨੇ ਆ, ਕਿਹਨਾਂ ਝਗੜਾ ਆ?
ਉਹਦਾ ਨਹੀਂ ਮੈਂ ਫਿਰ ਕੀ ਨਾਮ ਦਾ ਮੰਮੀ ਦਾਦਾ ਮੰਮੀ ਨਹੀਂ, ਪ੍ਰਤਾਪੀ ਉਹਦੇ ਡੈਡੀ ਦਾ ਨਾਮ ਆ ਤੇ ਲੜਕੇ ਦਾ ਕੀ ਨਾਮ, ਲੜਕੇ ਨੂੰ ਪਤਾ ਨਹੀਂ ਲੜਕੇ ਦਾ ਨਾਂ ਦਾ।
ਪਿੰਡ ਦੇ ਬੰਦੇ ਜਿਹਨਾਂ ਗੋਲੀ ਪਿੰਡ ਦੇ ਬੰਦੇ।
ਆ ਪਿੰਡ ਦੇ ਬੰਦੇ ਜੀ।
ਹਾਂਜੀ, ਕੀ ਨਾਮ ਭਾਈ ਤੁਹਾਡਾ?
ਜਸਬੀਰ ਸਿੰਘ।
ਤੇ ਕੀ ਗੱਲ ਹੋਈ ਜਿਹੜਾ ਇੱਥੇ ਝਗੜਾ ਆਇਆ ਵਾ?
ਇਹ ਝਗੜਾ ਭਾਜੀ ਰਾਤ ਦਾ ਹੀ ਚੱਲਣ ਡਿਆ ਸੀ ਤੇ ਇਹਦਾ ਰਾਤ ਵੀ ਨਾ ਉਹ ਮੁੰਡੇ ਉਧਰ ਨਾ ਕਿਤੇ ਮਸੀਹ ਵਾਲਿਆਂ ਦਾ ਹੀ ਸਤਸੰਗ ਸੀ। ਇਹ ਮੁੰਡੇ ਸਾਡੇ ਜਿਹੜਾ ਪ੍ਰਧਾਨ ਦਾ ਲੜਕਾ ਸੀ ਉਧਰ ਗਿਆ, ਉਹਨਾਂ ਦੀ ਰਿਸ਼ਤੇਦਾਰੀ ਸੀ, ਉਧਰ ਇਹ ਮੁੰਡੇ ਗਏ ਆ। ਇਹ ਚੌਂ ਚਾਰ ਜਣੇ ਸੀ ਤੇ ਚੌਂ ਕੋ ਪਿਸਤੌਲ ਸੀ। ਇਹਨਾਂ ਨੇ ਮੁੰਡਿਆਂ ਦੇ ਕੰਨ ਦੇ ਉੱਤੇ ਰੱਖੇ ਆ ਤੇ ਚਲੋ ਉਸ ਟਾਈਮ ਉਹ ਚਲੇ ਗਿਆ। ਮੁੜ ਕੇ ਰੌਲਾ ਰੱਪਾ ਮਾੜਾ ਮੋਟ ਹੋਇਆ, ਇਧਰੋਂ ਵੀ ਬੰਦੇ ਬੰਦੇ ਇਕੱਠੇ ਹੋ ਕੇ ਗਏ ਆ, ਇਹ ਚਲੇ ਗਏ ਆ। ਉਸ ਤੋਂ ਬਾਅਦ ਪੁਲਿਸ ਨੂੰ ਰਾਤ ਤਲਾਹ ਵੀ ਕੀਤੀ ਆ, ਪਰ ਹਾਲੀ ਤੱਕ ਨਾ ਕੋਈ ਪੁਲਿਸ ਦੀ ਕਾਰਵਾਈ। ਸ਼ਰੇਆਮ ਉਹ ਦੋਸ਼ੀ ਫਿਰਨ ਡਏ ਆ। ਹੁਣ ਉਹ ਜਿਹੜਾ ਆ ਕੇ ਆ ਇੱਥੇ ਪੁਲ ਦੇ ਉੱਤੇ ਖਲੋ ਕੇ ਉਹਨਾਂ ਅੰਨ੍ਹੇਵਾਹ ਗੋਲੀਆਂ ਚਲਾਈਆਂ। ਜਿਹੜੇ ਛਿੱਕੇ ਆ ਨਾ ਉਹ ਸਾਡੇ ਕੋਲ ਆ ਕਿ ਇਸ ਤੋਂ ਚਾਰ ਚਾਰ ਗੋਲੀਆਂ ਚਲਾਈਆਂ, ਚਾਰ ਜਣੇ ਚਲਾਉਣ ਵਾਲੇ ਸੀ ਤੇ ਤਿੰਨਾਂ ਬੰਦਿਆਂ ਦੇ ਗੋਲੀਆਂ ਲੱਗੀਆਂ ਵਾ, ਜਿਹਦੇ ਵਿੱਚੋਂ ਇੱਕ ਜਣੇ ਦੀ ਜਿਹੜੀ ਆ ਸਾਡਾ ਭਰਾ ਵਾ, ਚਾਚੇ ਦਾ ਪੁੱਤ ਕਾਲਾ, ਉਹਦੀ ਜਿਹੜੀ ਹੁਣ ਤੱਕ ਪਤਾ ਲੱਗ ਗਿਆ ਕਿ ਮੌਤ ਹੋ ਚੁੱਕੀ ਆ।
ਕਿੰਨੇ ਬੰਦੇ ਦੇ ਗੋਲੀਆਂ, ਕਿੰਨੇ ਬੰਦੇ ਦੇ ਗੋਲੀਆਂ?
ਇਸ ਤੋਂ 1.5 ਸਾਲ ਪਹਿਲਾਂ ਵੀ ਇਹਨਾਂ ਨੇ ਸਾਡੇ ਪਿੰਡ ਵਿੱਚ
ਕਿੱਥੇ ਖੜਿਆ ਉਹਨਾਂ ਨੂੰ?
ਜਿਹਦੀ ਮੌਤ?
ਹਸਪਤਾਲ ਖੜਿਆ ਉਹਨੂੰ, ਹੁਣ ਪਤਾ ਨਹੀਂ ਉਹ ਰਾਹ ਦੇ ਵਿੱਚ ਪੂਰਾ ਹੋਇਆ ਵਾ ਤੇ ਜਾਂ ਉੱਥੇ ਲੈ ਗਏ, ਅਸੀਂ ਤੇ ਇੱਥੇ ਹੀ ਆ।
ਇੱਥੇ ਤਰਨ ਤਾਰਨ ਖੜਿਆ ਹਸਪਤਾਲ?
ਹਾਂਜੀ, ਤਰਨ ਤਾਰਨ ਖੜਿਆ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ, ਸਰਕਾਰ ਕੋਲ?
ਮੰਗ ਕੋ ਅਸੀਂ ਪ੍ਰਸ਼ਾਸਨ ਕੋ ਇਹ ਮੰਗ ਕਰਦੇ ਆ, ਇਹੋ ਜਿਹਿਆਂ ਗੁੰਡਿਆਂ ਬੰਦਿਆਂ ਦੇ ਉੱਤੇ ਵੱਧ ਤੋਂ ਵੱਧ ਜਿਹੜੀ ਆ ਉਹ ਕਾਰਵਾਈ ਹੋਣੀ ਚਾਹੀਦੀ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਕਿਉਂਕਿ ਸਾਡਾ ਜਿਹੜੇ ਪੰਜਾਬ ਦੇ ਹਾਲਾਤ ਆ, ਇਹ ਇੰਨੀ ਕੁ ਗੰਦੀ ਸਰਕਾਰ ਹੋ ਚੁੱਕੀ ਆ, ਗੁੰਡਿਆਂ ਦੇ ਬਹੁਤ ਹੌਸਲੇ ਬੁਲੰਦ ਹੋ ਗਏ ਆ, ਜੋ ਦਿਨ ਦੀ ਵੀ ਆ ਕੇ ਇਹ ਗੋਲੀਆਂ ਚਲਾ ਕੇ ਕਿਸੇ ਨੂੰ ਵੀ ਕੋਈ ਜਿਹੜੀ ਆ ਘਟਨਾ ਕਰ ਜਾਂਦੇ। ਇਸ ਤੋਂ 1.5 ਸਾਲ ਪਹਿਲੋਂ ਵੀ ਇਸੇ ਹੀ ਮੰਨੇ ਨੇ ਗੋਲੀ ਚਲਾਈ ਆ, ਸਾਡਾ ਮੁੰਡਾ ਇੱਥੇ ਵਿਹੜੇ ਦੇ ਵਿੱਚ, ਉਹਨੂੰ ਗੋਲੀ ਲੱਗੀ ਆ, ਕੋਈ ਕਾਰਵਾਈ ਉਹਦੀ ਵੀ ਹੋਈ।
ਜ਼ਖਮੀ ਹੁਣ ਕਿੰਨੇ ਜਾਣੇ ਆ? ਤੇ ਇੱਕ ਦੀ ਤਾਂ ਮੌਤ ਹੋ ਗਈ, ਜ਼ਖਮੀ ਕਿੰਨੇ ਜਾਣੇ ਆ?
ਜ਼ਖਮੀ ਹੁਣ ਤੱਕ ਸਾਨੂੰ ਦੱਸਿਆ ਗਿਆ ਵਾ ਵੀ ਤਿੰਨ ਬੰਦੇ ਜਿਹੜੇ ਆ ਉਹ ਜ਼ਖਮੀ ਆ।